ਪਾਤਸ਼ਾਹ ਦਾ ਅਸੀਂ ਕੋਟਾਨ ਕੋਟ ਸ਼ੁਕਰ ਅਦਾ ਕਰਦੇ ਹਾਂ ਕਿ ਉਹਨਾਂ ਨੇ, ਅਸੀਂ ਪੱਚੀ ਦਿਨ ਹੋ ਗਏ ਤਕਰੀਬਨ, ਉਹਨਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਦੇ ਕੇ ਰੱਖਿਆ, ਸਾਨੂੰ ਕੋਈ ਇਹੋ ਜਿਹੀ ਤਕਲੀਫ ਨਹੀਂ ਹੋਣ ਦਿੱਤੀ। ਤੇ ਅਸੀਂ ਸੰਗਤ ਦਾ ਫੈਸਲਾ ਤੇ ਅਸੀਂ ਅਕਾਲ ਤਖਤ ਨੂੰ ਤਾਂ ਪਹਿਲਾਂ ਹੀ ਸਮਰਪਿਤ ਹਾਂ। ਉਹਨਾਂ ਦਾ ਜੋ ਕਮੇਟੀ ਨੇ ਜਾਂ ਜਥੇਦਾਰ ਸਾਹਿਬ ਨੇ ਸਾਨੂੰ ਹੁਕਮ ਦਿੱਤਾ, ਅਸੀਂ ਉਹਦੇ ਅਕੋਰਡਿੰਗ ਅੱਜ ਭੁੱਖ ਹੜਤਾਲ ਖੋਲ੍ਹ ਲਈ ਹੈ। ਤੇ ਅਸੀਂ ਇਹ ਸਾਰੀ ਸੰਗਤਾਂ ਦੇ ਵੀ, ਸਾਰੇ ਜਥੇਦਾਰ ਸਾਹਿਬ ਦੇ ਵੀ, ਗੁਰੂ ਮਹਾਰਾਜ ਦੇ ਵੀ ਬਹੁਤ ਬਹੁਤ ਧੰਨਵਾਦੀ।
ਤੇ ਮੋਰਚਾ ਜਿਉਂ ਤਿਉਂ ਚੱਲਦਾ ਰਹੂਗਾ ਕਿ ਮੋਰਚੇ ਤੇ?
ਹਾਂ, ਨਹੀਂ, ਮੋਰਚਾ ਜੇ ਸ- ਸ- ਸੰਗਤ ਦੇ ਫੈਸਲੇ ਨਾਲ ਜੇ ਚੱਲਣ ਵਾਸਤੇ ਕਿਹਾ ਗਿਆ ਵਾ, ਤੇ ਜਦੋਂ ਕੋਈ ਕੋਈ ਨੈਕਸਟ ਫੈਸਲਾ ਆਊਗਾ, ਉਸ ਹਿਸਾਬ ਨਾਲ ਫਿਰ ਅੱਗੇ।
ਜਿਹੜੇ ਡਿਬਲੂਗੜ ਜੇਲ੍ਹਾਂ ਵਿੱਚ ਬੰਦ ਨੌਜਵਾਨ ਆ, ਉਹਨਾਂ ਵੱਲੋਂ ਵੀ ਕੀ ਅੱਜ ਭੁੱਖ ਹੜਤਾਲ ਤੋੜੀ ਗਈ ਹੈ ਜਾਂ?
ਨਹੀਂ, ਉਹਨਾਂ ਵਾਸਤੇ ਜਥੇਦਾਰ ਸਾਹਿਬ ਕੋਈ ਭੇਜਣਗੇ ਸੰਦੇਸ਼ ਉੱਥੇ ਕਿਸੇ ਗੁਰਸਿੱਖ ਬੰਦਿਆਂ ਨੂੰ ਦੇ ਕੇ, ਤੇ ਉਹ ਫਿਰ ਉਹ ਉਹ ਸਾਨੂੰ ਉਮੀਦ ਹੈ ਕਿ ਉਹ ਜ- ਇਹ ਅਕਾਲ ਤਖਤ ਦੇ ਹੁਕਮ ਨੂੰ ਔਰ ਸੰਗਤਾਂ ਦੀ ਬੇਨਤੀ ਨੂੰ ਨਹੀਂ ਮੋੜਨਗੇ।
ਵਾਹਿਗੁਰੂ ਖਾਲਸਾ।
ਸੰਗਤਾਂ ਨੇ ਮਤਲਬ ਸਕਮਾ ਸੰਗਤਾਂ ਦੇ ਹੁਕਮ ਨੂੰ ਲੈ ਕੇ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕੀਤੀ। ਉਹਨਾਂ ਨੇ ਸਾਨੂੰ ਹੁਕਮ ਲਾਇਆ ਤੇ ਉਹਨਾਂ ਦਾ ਹੁਕਮ ਅਸੀਂ ਸਿਰ ਮੱਥੇ ਮੰਨਿਆ। ਇਸ ਕਰਕੇ ਅਸੀਂ ਭੁੱਖ ਹੜਤਾਲ ਜਿਹੜੀ ਪ੍ਰਸ਼ਾਦ ਲੈ ਕੇ ਗੁਰੂ ਦਾ ਤੇ ਤੋੜੀ ਹੈ। ਤੇ ਬਾਕੀ ਇਕੱਠ ਬਹੁਤ ਸੀ ਸੰਗਤਾਂ ਦਾ, ਇੰਨਾ ਰੋਕਣ ਦੇ ਬਾਵਜੂਦ ਵੀ ਬਹੁਤ ਸੰਗਤਾਂ ਨੇ ਯੋਗਦਾਨ ਪਾਇਆ। ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਹੜੀਆਂ ਸੰਗਤਾਂ ਇੰਨੇ ਕਸ਼ਟ ਸਹਾਰਦੇ ਹੋਏ ਵੀ ਇੱਥੇ ਪਹੁੰਚੀਆਂ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ।
ਜਿਹੜਾ ਵਿਰਾਸਤੀ ਮਾਰਗ ਤੇ ਮੋਰਚਾ ਲੱਗਾ ਵਾ, ਇਹ ਮੋਰਚਾ ਇਸ ਤਰ੍ਹਾਂ ਚੱਲਦਾ ਰਹੂਗਾ?
ਅਜੇ ਮੋਰਚਾ ਚੱਲਦਾ ਰਹੂਗਾ ਜਿੰਨੀ ਦੇਰ ਕੋਈ ਦੂਸਰਾ ਪ੍ਰੋਗਰਾਮ ਨਹੀਂ ਆਉਂਦਾ। ਜਦੋਂ ਕੋਈ ਸੰਗਤਾਂ 'ਚ ਕੋਈ ਹੋਊਗੀ ਫਿਰ ਗੱਲਬਾਤ, ਫਿਰ ਅੱਗੇ ਵੇਖਿਆ ਜਾਊਗਾ।
ਕਮੇਟੀ ਚੱਲਦੀ ਹੈ ਜਦੋਂ ਤੱਕ।
ਸਿੰਘ ਅੱਜ ਦਾ ਜਿਹੜਾ ਇਕੱਠ ਆ, ਅ, ਸੱਚ ਜਾਣੋ ਤੇ ਸਾਡੀਆਂ ਸੰਭਾਵਨਾਵਾਂ ਤੋਂ ਵੀ ਕਿਤੇ ਜ਼ਿਆਦਾ ਹੈ। ਉਹਦੇ ਪਿੱਛੇ ਦੋ ਤਿੰਨ ਕਾਰਨ ਸੀ। ਇੱਕ ਤਾਂ ਸਾਡੇ ਕੋਲ ਟਾਈਮ ਬਹੁਤ ਥੋੜ੍ਹਾ ਸੀ ਲੋਕਾਂ ਤੱਕ ਸੰਦੇਸ਼ ਲੈ ਕੇ ਜਾਣ ਦਾ। ਦੂਸਰੀ ਗੱਲ, ਪੁਲਿਸ ਦਾ ਦਬਾਅ ਬਹੁਤ ਸੀ ਆਮ ਸੰਗਤ ਦੇ ਉੱਪਰ। ਤੇ ਤੀਜੀ ਗੱਲ, ਜਿਹੜੇ ਮੁੱਖ ਨੁਮਾਇੰਦੇ ਸੀ ਉਹਨਾਂ ਸਾਰਿਆਂ ਨੂੰ ਘਰਾਂ ਵਿੱਚ ਹਾਊਸ ਅਰੈਸਟ ਕਰ ਲਿਆ ਗਿਆ। ਸੋ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿੰਨਾ ਸਰਕਾਰ ਦਾ ਦਬਾਅ ਸੀ ਤੇ ਜਿਸ ਤਰ੍ਹਾਂ ਦੇ ਨਾਲ ਇਕੱਠ ਨੂੰ ਰੋਕਣ ਦਾ ਯਤਨ ਕੀਤਾ ਗਿਆ, ਜਿਹੜੀ ਸਾਡੀ ਅਸੈਸਮੈਂਟ ਸੀ, ਅਸੀਂ ਸੋਚਦੇ ਸੀ ਕਿ ਪੰਦਰਾਂ ਸੌ ਤੋਂ ਦੋ ਹਜ਼ਾਰ ਬੰਦਾ ਜੇ ਆ ਜਾਵੇ ਤਾਂ ਅਸੀਂ ਸਫਲਤਾ ਗਿਣਾਂਗੇ, ਪਰ ਉਹ ਗਿਣਤੀ ਇੰਨੀ ਜ਼ਿਆਦਾ ਵੱਧ ਜਾਣੀ, ਇਹਨੂੰ ਤੇ ਮੈਂ ਗੁਰੂ ਦੀ ਕਲਾ ਹੀ ਕਹਿ ਸਕਦਾ, ਜਿਹਦੇ ਵਿੱਚ ਸੱਚ ਜਾਣਿਓ ਸਾਡੀਆਂ ਕੋਈ ਜ਼ਿਆਦਾ ਐਫਰਟਸ ਨਹੀਂ ਸੀ ਹੈਗੀਆਂ। ਸਾਡੇ ਕੋਲ ਟਾਈਮ ਬਹੁਤ ਘੱਟ ਸੀ। ਅਸੀਂ ਦੋ ਤਿੰਨ ਦਿਨ ਪਹਿਲਾਂ ਅਨਾਉਂਸ ਕਰ ਰਹੇ ਹਾਂ, ਉਹਦੇ ਤੋਂ ਬਾਅਦ ਸੰਗਤ ਜਿਹੜੀ ਆ ਰਹੀ ਹੈ। ਅ, ਦੂਸਰੀ ਗੱਲ ਹੈ ਕਿ ਸਾਰੀ ਸੰਗਤ ਨੇ ਜਿਹੜਾ ਸ਼ਾਂਤਮਈ ਸਹਿਯੋਗ ਦਿੱਤਾ, ਉਹ ਬਹੁਤ ਵੱਡੀ ਗੱਲ ਹੈ ਕਿ ਇੰਨੇ ਵੱਡੇ ਇਕੱਠ ਦਾ ਜਾਬਤੇ 'ਚ ਰਹਿਣਾ, ਸ਼ਾਂਤਮਈ ਰਹਿਣਾ ਤੇ ਜੋ ਵੀ ਸੰਗਤ ਨੇ ਫੈਸਲੇ ਕੀਤੇ ਨੇ ਉਹਨਾਂ ਫੈਸਲਿਆਂ ਦੇ ਨਾਲ ਸਹਿਮਤੀ ਪ੍ਰਗਟ ਕਰਨੀ। ਪਰ ਉਹਨਾਂ ਫੈਸਲਿਆਂ ਦੇ ਵਿੱਚੋਂ ਇਹੀ ਇੱਕ ਫੈਸਲਾ ਸੀਗਾ ਕਿ ਸੰਗਤ ਦੇ ਵੱਲੋਂ ਇਹ ਆਇਆ ਸੀ ਸਾਨੂੰ ਲਿਖਤੀ ਤੌਰ ਤੇ ਸੁਝਾਅ ਕਿ ਪਰਿਵਾਰ ਜਿਹੜੇ ਭੁੱਖ ਹੜਤਾਲ ਖਤਮ ਕਰਨ। ਹੁਣ ਪਰਿਵਾਰਾਂ ਦੀ ਭੁੱਖ ਹੜਤਾਲ ਦੇ ਵਾਸਤੇ ਸੰਗਤ ਦਾ ਜਿਹੜਾ ਉਹ ਫੈਸਲਾ ਸੀ ਉਹ ਕਮੇਟੀ ਦੇ ਕੋਲ ਆਇਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੱਕ ਪਹੁੰਚਿਆ ਤੇ ਅੱਜ ਫਿਰ ਪਰਿਵਾਰਾਂ ਨੇ ਗੁਰੂ ਗ੍ਰੰਥ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੋਂ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਤੇ ਉਸ ਹੜਤਾਲ ਨੂੰ ਖਤਮ ਕੀਤਾ, ਪਰ ਧਰਨਾ ਜਿਹੜਾ ਉਹਦੇ ਬਾਰੇ ਅਜੇ ਕੋਈ ਫੈਸਲਾ ਨਹੀਂ ਹੋਇਆ।
ਉਹਦੇ ਬਾਰੇ ਸੰਗਤ ਨਾਲ ਵਿਚਾਰ ਕੀਤੀ ਜਾਊਗੀ। ਜਿਹੜੇ ਸਾਡੇ ਸਹਿਯੋਗੀ ਨੇ, ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਸਾਰਿਆਂ ਨਾਲ ਵਿਚਾਰ ਕਰਕੇ ਫਿਰ ਉਹ ਇੱਕ ਦੋ ਦਿਨ ਤੱਕ।
ਡਿਬਲੂਗੜ੍ਹ ਜੇਲ੍ਹਾਂ ਦੇ ਨੌਜਵਾਨ ਸੀ, ਉਹਨਾਂ ਦੀ ਭੁੱਖ ਹੜਤਾਲ ਚੱਲ ਰਹੀ ਹੈ, ਤੇ ਕਿਉਂ ਹੈ?
ਵੇਖੋ, ਅਕਾਲ ਤਖਤ ਸਾਹਿਬ ਸਭ ਤੋਂ ਅਹਿਮ ਨੇ, ਸਰਵਉੱਚ ਨੇ, ਮੀਰੀ ਪੀਰੀ ਦੇ ਸਾਡੇ ਉਹ ਮਰਕਜ਼ ਨੇ। ਸੋ ਜੇ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਦੇ ਵੱਲੋਂ ਕੋਈ ਵੀ ਹੁਕਮ ਜਾਂਦਾ ਹੈ ਤੇ ਉਹ ਉਸ ਹੁਕਮ ਨੂੰ ਮੰਨਣ ਦੇ ਵਾਸਤੇ ਪਾਬੰਦ ਨੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਕਿ ਸਿੰਘ ਜਿਹੜੇ ਸਾਡੇ ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਆਕੀ ਨਹੀਂ ਹੈ, ਪਰ ਇਹਦੇ 'ਚ ਜੋ ਵੀ ਸਿੰਘ ਸਾਹਿਬਾਨ ਫੈਸਲਾ ਲੈਣਗੇ, ਉਹਦੇ ਉੱਪਰ ਜਿਹੜੇ ਫੁੱਲ ਚੜਾਏ ਜਾਣਗੇ।
ਸਰ ਜੀ, ਅੱਜ ਧਰਨਾ ਲੱਗਾ ਸੀ, ਕੀ ਕਹਿਣਾ ਚਾਹੁੰਦੇ ਹੋ, ਕੀ ਗੱਲ ਕੀਤੀ?
ਦੇਖੋ, ਇਹ ਧਰਨਾ ਜਿਹੜਾ ਨਾ, ਇਹ ਇੱਕ ਬੜੇ ਖਾਸ ਵਧੀਕੀ ਦੇ ਕਰਕੇ ਲੱਗਿਆ, ਕਿਉਂਕਿ ਕਿੰਨਾ ਹਾਲਾਤਾਂ 'ਚ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਤੇ ਐਨਐਸਏ ਲੱਗੀ, ਕਿਉਂ ਲੱਗੀ, ਕਿਵੇਂ ਲੱਗੀ, ਇਹ ਭਾਵੇਂ ਸਾਰੀਆਂ ਚੀਜ਼ਾਂ ਸ਼ੱਕ ਦੇ ਘੇਰੇ 'ਚ ਨੇ, ਨਜਾਇਜ਼ ਤੌਰ ਤੇ ਲਾਈ ਗਈ। ਉਹ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਰੱਖਿਆ ਗਿਆ, ਪਰ ਉਹਦੇ ਬਾਵਜੂਦ ਹਰ ਇੱਕ ਉਹਨਾਂ ਵੱਲੋਂ ਨਾ ਉੱਥੇ ਕੋਈ ਗੜਬੜ ਕੀਤੀ ਗਈ ਕਦੀ, ਨਾ ਉਹਨਾਂ ਬਾਰੇ ਕਦੀ ਕੋਈ ਸ਼ਿਕਾਇਤ ਆਈ, ਨਾ ਪਿੱਛੋਂ ਕੋਈ ਪਰਿਵਾਰ ਦਾ ਜਾਂ ਕੋਈ ਅਜਿਹਾ ਕੋਈ ਗਿਲਾ ਸ਼ਿਕਵਾ ਸਾਹਮਣੇ ਆਇਆ ਜਿਹਦੇ ਤੋਂ ਜਿਹੜਾ ਉਹਨਾਂ ਦੇ ਖਿਲਾਫ ਸਰਕਾਰ ਦੀ ਕੋਈ ਨਿੱਜੀ ਕਿਹੜ ਜਾਂ ਰੰਜਿਸ਼ ਨੂੰ ਆਪਾਂ ਸਮਝੀਏ ਵੀ ਕੱਢਣ ਵਾਸਤੇ ਸਰਕਾਰ ਨੇ ਅਜਿਹੀ ਗੱਲ ਕੀਤੀ। ਪਰ ਜਿਵੇਂ ਉਹਨਾਂ ਨੂੰ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ, ਕਿਉਂਕਿ ਕੋਈ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਖਾਸ ਮਕਸਦ ਕਰਕੇ ਕੀਤੀ ਗਈ ਆ, ਮਕਸਦ ਵੀ ਇਸ ਤਰ੍ਹਾਂ ਦਾ ਵੀ ਜਿਹੜਾ ਸਰਕਾਰ ਨੂੰ ਰਾਜਨੀਤਿਕ ਫਾਇਦਾ ਦੇਣ ਵਾਸਤੇ ਇਹ ਸਾਰਾ ਸਿਸਟਮ ਬਣਾਇਆ ਜਾ ਰਿਹਾ। ਉਹਦੀ ਜਿਹੜੀ ਆ ਜਦੋਂ ਉਹਨਾਂ ਦੀ ਐਨਐਸਏ ਵਧਾਉਣ ਵਾਸਤੇ ਇੱਕ ਬਹਾਨਾ ਘੜਿਆ ਜਾਣਾ ਸੀ, ਜਦੋਂ ਉਹ ਡਿਉਢੀ ਵਿੱਚ ਆਏ ਮੁਲਾਕਾਤ ਵਾਸਤੇ ਤੇ ਉਹਨਾਂ ਦੇ ਪਿੱਛੇ ਉਹਨਾਂ ਦੇ ਬਾਥਰੂਮ, ਉਹਨਾਂ ਦੇ ਬਾਰਕਾਂ ਦੇ ਵਿੱਚ ਸੀਸੀਟੀਵੀ ਕੈਮਰੇ ਲਾ ਦਿੱਤੇ। ਜਦੋਂ ਜਾ ਕੇ ਉਹਨਾਂ ਦਾ ਵਿਰੋਧ ਕੀਤਾ ਤੇ ਉਹਨਾਂ ਦੇ ਬਰਾਏ ਬਾਰੇ ਇੱਕ ਜਿਹੜੀ ਆ ਉਹ ਕਰ ਦਿੱਤਾ ਜੀ, ਇਹਨਾਂ ਕੋਲੋਂ ਬਲੂਟੁੱਥ ਬਰਾਮਦ ਹੋਇਆ, ਇਹਨਾਂ ਕੋਲੋਂ ਜਿਹੜੇ ਆ ਫੋਨ ਬਰਾਮਦ ਹੋਏ, ਕਿਵੇਂ ਜੇਲ੍ਹ 'ਚ ਜਾ ਸਕਦੇ? ਤੇ ਸਰਕਾਰ ਹੀ ਦੱਸ ਸਕਦੀ ਹੈ ਨਾ, ਜਿੱਥੇ ਸਾਨੂੰ ਵੀ ਜਾਣਾ ਹੋਵੇ ਤੇ ਪਰਮਿਸ਼ਨ ਲੈਣ ਲੱਗਿਆਂ ਸਮਾਂ ਲੱਗਦਾ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ, ਉਹ ਇੱਕ ਬਹਾਨਾ ਘੜਿਆ ਜਾ ਰਿਹਾ ਸੀ। ਉਹ ਤੋਂ ਬਾਅਦ ਸਰ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ, ਕਿਉਂਕਿ ਜਿਹੜਾ ਬੰਦਾ ਜੇਲ੍ਹ 'ਚ ਆ ਉਹ ਸਿਰਫ ਭੁੱਖ ਹੜਤਾਲ ਰਾਹੀਂ ਹੀ ਆਪਣੀ ਗੱਲ ਜਿਹੜੀ ਕਰ ਸਕਦਾ। ਪਰਿਵਾਰਾਂ ਨੇ ਆਣ ਕੇ ਡੀਸੀ ਸਾਹਿਬ ਨਾਲ ਗੱਲ ਕੀਤੀ, ਪਰੰਤੂ ਕੋਈ ਹੱਲ ਨਾ ਨਿਕਲਣ ਤੋਂ ਬਾਅਦ ਪਰਿਵਾਰ ਉਹ ਸੋਲਾਂ ਤੋਂ ਉੱਥੇ ਬੈਠੇ ਨੇ, ਇਹ ਪਰਿਵਾਰ ਵੀ ਬਾਈ ਤਰੀਕ ਤੋਂ ਇੱਥੇ ਭੁੱਖ ਹੜਤਾਲ ਤੇ ਨੇ। ਉਹ ਚੀਜ਼ ਨੂੰ ਜਿਹੜਾ ਸੀ ਇਹਦੇ ਨਾਲ ਜਿੱਥੇ ਉਹਨਾਂ ਦੀ ਪਲ ਪਲ ਹਾਲਤ ਵਿਗੜ ਰਹੀ ਉੱਥੇ, ਪਰ ਸਰਕਾਰ ਨੇ ਪੰਥਕ ਜਥੇਬੰਦੀਆਂ ਪਰਿਵਾਰਾਂ ਦੇ ਕਹਿਣ ਦਾ ਕੋਈ ਅਸਰ ਨਹੀਂ ਕੀਤਾ। ਇੱਥੋਂ ਦੇ ਸ੍ਰੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ, ਉਸ ਕਮੇਟੀ ਦਾ ਵੀ ਕੋਈ ਰਿਸਪੌਂਸ ਨਹੀਂ ਕੀਤਾ, ਦਿੱਤੇ ਅਲਟੀਮੇਟਮ ਦੇ ਸੰਬੰਧ ਵਿੱਚ ਕੋਈ ਵਾਪਸੀ ਰਿਸਪੌਂਸ ਨਹੀਂ ਕੀਤਾ। ਸਗੋਂ ਸਾਜ਼ਿਸ਼ਾਂ ਨਾਲ ਇਸ ਭੁੱਖ ਹੜਤਾਲ ਨੂੰ, ਇਸ ਸਾਰੇ ਐਪੀਸੋਡ ਨੂੰ ਜਿਹੜਾ ਉਹ ਟਾਰਪੀਡੋ ਕਰਨ ਦਾ ਯਤਨ ਕੀਤਾ।
ਜਿਹੜਾ ਇੱਥੇ ਧਰਨਾ ਚੱਲ ਰਿਹਾ, ਉਹਦੇ ਵਿੱਚ ਪਰਿਵਾਰ ਜਿਹੜੇ ਆ ਉਹ ਭੁੱਖ ਹੜਤਾਲ ਤੇ ਬੈਠੇ ਤੇ ਉਹਨਾਂ ਦੀ ਵੀ ਹਾਲਤ ਜਿਹੜੀ ਵਿਗੜ ਰਹੀ ਸੀ। ਉਹਦੇ ਵਾਸਤੇ ਪੰਥ ਦੇ ਜਿਹੜੇ ਆ ਹਿਤੈਸ਼ੀ ਪੰਥਕ ਲੋਕ, ਹੋਰ ਸੁਹਿਰਦ ਲੋਕਾਂ ਨੇ ਇਹ ਇੱਕ ਯਤਨ ਕੀਤਾ ਕਿ ਕੋਈ ਇਕੱਠ ਸੱਦਿਆ ਜਾਵੇ, ਜਿਹਦੇ ਨਾਲ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਅਲਟੀਮੇਟਮ ਤੱਕ ਨਹੀਂ ਉਹਨਾਂ ਨੇ ਆਸਰਾ ਅੱਗੋਂ ਰਿਸਪੌਂਸ ਕੀਤਾ ਤੇ ਕੋਈ ਗੱਲ ਜਿਹੜੀ ਸਰਕਾਰ ਤੱਕ ਪਹੁੰਚੇ। ਉਸ ਇਕੱਠ ਨੂੰ ਰੋਕਣ ਵਾਸਤੇ ਯਤਨ ਕੀਤਾ, ਪਰ ਉਸ ਇਕੱਠ ਦੇ ਵਿੱਚ ਜਿਹੜੇ ਅੱਜ ਮਤੇ ਪਾਏ ਗਏ ਨੇ, ਅੱਠ ਮਤੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸੋਹਣਾ ਦੇ ਸੰਬੰਧ 'ਚ ਸਾਰੇ ਮਤੇ ਗਏ ਪਾਏ ਗਏ ਨੇ। ਪਰ ਅੱਜ ਇਹਨਾਂ ਪਰਿਵਾਰਾਂ ਨੂੰ ਜਿਹੜਾ ਉਹ ਇਕੱਠ ਨੇ ਬੇਨਤੀ ਕੀਤੀ ਆ ਕਿ ਤੁਸੀਂ ਭੁੱਖ ਹੜਤਾਲ ਜਿਹੜੇ ਉਹ ਖਤਮ ਕਰੋ, ਤਾਂ ਜੋ ਇਹ ਜਿਹੜੇ ਸੰਘਰਸ਼ ਦੀ ਜਿਹੜਾ ਹੋ ਸਕਦਾ ਲੰਮਾ ਚੱਲੇ, ਉਹਦੀ ਰੂਪਰੇਖਾ ਉਲੀਕੀ ਜਾ ਸਕੇ ਤੇ ਉਹਦੇ ਵਿੱਚ ਸਰਗਰਮੀ ਨਾਲ ਜਿਹੜਾ ਵਾ ਉਹ ਹਿੱਸਾ ਲਿਆ ਜਾ ਸਕੇ।
ਬੰਦੀ ਸਿੰਘਾਂ ਨੂੰ ਲੈ ਕੇ ਅੰਮ੍ਰਿਤਪਾਲ ਦੇ ਕੇਸ ਤੇ ਰਾਜਨੀਤੀ ਕੀਤੀ ਜਾ ਰਹੀ ਹੈ, ਤੁਹਾਨੂੰ ਕੀ ਲੱਗਦਾ ਕੀ?
ਬਿਲਕੁਲ ਰਾਜਨੀਤੀ ਕੀਤੀ ਜਾ ਰਹੀ ਹੈ ਜੀ। ਦੇਖੋ, ਬੰਦੀ ਸਿੰਘਾਂ ਦੇ ਸੰਬੰਧ ਦੇ ਵਿੱਚ ਇੱਕ ਨੋਟੀਫਿਕੇਸ਼ਨ ਕੀਤਾ ਵੀਹ ਸੌ ਅਠਾਰਾਂ ਗੁਰੂ ਨਾਨਕ ਦੇਵ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਗੁਰਪੁਰਬ ਸਮੇਂ ਸੈਂਟਰ ਸਰਕਾਰ ਨੇ ਕੀਤਾ ਨੋਟੀਫਿਕੇਸ਼ਨ। ਸਾਡੇ ਕੋਲ ਵੀ ਕਾਪੀਆਂ ਨੇ, ਥਾਂ ਥਾਈਂ ਸੰਬੰਧਿਤ ਜਿਹੜੇ ਅਫਸਰ ਆ ਉਹਨਾਂ ਨੂੰ ਵੀ, ਸੰਬੰਧਿਤ ਅਧਿਕਾਰੀਆਂ ਨੂੰ ਵੀ ਉਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ। ਪਰ ਉਹ ਤੋਂ ਬਾਅਦ ਇੱਕ ਖਾਸ ਮਕਸਦ ਨਾਲ ਜਿਹੜਾ ਉਹਨਾਂ ਨੂੰ ਜਿਹੜਾ ਵਾ ਉਹ ਰਿਹਾ ਨਹੀਂ ਕੀਤਾ ਜਾ ਰਿਹਾ। ਇੱਕ ਸਗੋਂ ਜਿਹੜਾ ਨਾ ਆਪਣਾ ਕੀ ਕਰਕੇ ਮੁੱਕਰ ਜਾਣ ਵਾਲੀ ਨੀਤੀ ਦੇ ਉੱਤੇ ਸਰਕਾਰ ਚੱਲ ਰਹੀ।